ਮੁਰਦਾਬਾਦ। ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ। ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ। ਰਾਜਪੁਰਾ ਈਓ ਮੁਰਦਾਬਾਦ।
ਆਰੋਪੀਆਂ ਨੂੰ ਅਰੈਸਟ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਗੰਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗੰਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗੰਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
जो शिव से टकराएगा,
चूर चूर हो जाएगा।
जय श्री राम, जय श्री राम, जय श्री राम,
ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਈਓ ਰਾਜਪੁਰਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ। ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ। ਰਾਜਪੁਰਾ ਪ੍ਰਸ਼ਾਸਨ ਮੁਰਦਾਬਾਦ। ਰਾਜਪੁਰਾ ਈਓ ਮੁਰਦਾਬਾਦ।
ਆਰੋਪੀਆਂ ਨੂੰ ਅਰੈਸਟ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਗੰਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਗੰਦੀ ਰਾਜਨੀਤੀ ਬੰਦ ਕਰੋ।
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਰਾਜਨੀਤੀ ਬੰਦ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ।
ਅਸੀਂ ਪਹੁੰਚੇ ਹਾਂ ਰਾਜਪੁਰਾ ਦੀ ਗੁਰੂ ਅਰਜਨ ਦੇਵ ਕਲੋਨੀ ਵਿੱਚ, ਜਿੱਥੇ ਬੀਤੇ ਕੱਲ ਇੱਥੇ ਇੱਕ ਮੰਦਿਰ ਰੂਪ ਬਣਿਆ ਹੋਇਆ ਸੀ, ਜਿੱਥੇ ਸ਼ਿਵ ਪੇੜ ਦੇ ਨੀਚੇ, ਬੇਲ ਪੱਤਰ ਦਾ ਜਿਹੜਾ ਪੇੜ ਹੈ, ਇਹਦੇ ਨੀਚੇ ਜਿਹੜੀ ਸ਼ਿਵਲਿੰਗ ਦੀ ਸਥਾਪਨਾ ਇੱਥੇ ਹੋਈ ਸੀ, ਜਿੱਥੇ ਮੁਹੱਲੇ ਵਾਲੇ ਆ ਕੇ ਰੋਜ਼ਾਨਾ ਪੂਜਾ ਪਾਠ ਵੀ ਕਰਦੇ ਸਨ। ਉਹ ਕੱਲ ਜਿਹੜਾ ਹੈ, ਜਿਹੜਾ ਮੁਹੱਲੇ ਵੱਲੋਂ ਆਰੋਪ ਲਗਾਇਆ ਜਾ ਰਿਹਾ ਹੈ ਵੀ ਨਗਰ ਕੌਂਸਲ ਨੇ ਆ ਕੇ ਇੱਥੇ, ਨਗਰ ਕੌਂਸਲ ਦੇ ਮੁਲਾਜ਼ਮਾਂ ਨੇ ਆ ਕੇ ਇੱਥੇ ਜੇਸੀਬੀ ਮਸ਼ੀਨ ਨਾਲ ਤੋੜ ਦਿੱਤਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਆਹ ਪੱਥਰ ਜਿਹੜੇ ਹੈ, ਇਹ ਪੱਥਰ ਜਿਹੜੇ ਟੁੱਟੇ ਪਏ ਹੈ। ਇੱਥੇ ਸਾਰਾ ਜਿਹੜਾ ਜੇਸੀਬੀ ਮਸ਼ੀਨਾਂ ਲਾ ਕੇ ਸਵੇਰੇ ਸਵੇਰੇ ਆ ਕੇ 8 ਵਜੇ ਦੇ ਕਰੀਬ ਆ ਕੇ ਬਿਲਕੁਲ ਇਹਨੂੰ ਸਾਰਾ ਤੋੜ ਦਿੱਤਾ ਗਿਆ, ਜਿਹਦੇ ਕਰਕੇ ਮੁਹੱਲਾ ਨਿਵਾਸੀਆਂ ਦੇ ਵਿੱਚ ਕੱਲ ਦਾ ਜਿਹੜਾ ਬਹੁਤ ਜ਼ਿਆਦਾ ਰੋਸ਼ ਹੈ। ਇਸ ਰੋਸ਼ ਤੋਂ ਬਾਅਦ ਇੱਥੇ ਰਾਜਪੁਰਾ ਦੇ ਐਮਐਲਏ ਮੈਡਮ ਨੀਨਾ ਮਿੱਤਲ ਦੇ ਪਤੀ ਦੇਵ ਅਜੇ ਮਿੱਤਲ ਜੀ, ਉਹ ਵੀ ਸਾਥੀਆਂ ਨਾਲ ਇੱਥੇ ਪਹੁੰਚੇ ਹਨ। ਵਾਰਡ ਦੇ ਪਾਰਸ਼ਦ ਵੀ ਇੱਥੇ ਪਹੁੰਚੇ ਸਨ, ਜਿਨ੍ਹਾਂ ਨੇ ਵਾਰਡ ਵਾਸੀਆਂ ਨੂੰ ਭਰੋਸਾ ਦਿਵਾਇਆ ਵੀ ਇਹ ਜੋ ਹੋਇਆ ਗਲਤ ਹੋਇਆ, ਅਸੀਂ ਇਹਨੂੰ ਜਿਹੜਾ ਹੈ ਦੁਬਾਰਾ ਤੋਂ ਮੰਦਰ ਅਸੀਂ ਬਣਾ ਕੇ ਦੇਵਾਂਗੇ ਔਰ ਪਹਿਲੇ ਨਾਲੋਂ ਵਧੀਆ ਬਣਾ ਕੇ ਦੇਵਾਂਗੇ। ਉਸੇ ਤਹਿਤ ਇਹ ਜਿਹੜਾ ਹੈ ਮੰਦਰ ਦਾ ਕੰਮ ਅੱਜ ਸਵੇਰ ਤੋਂ ਚਾਰ ਦੀਵਾਰੀ ਅਸੀਂ ਦਿਖਾ ਦਈਏ ਤੁਹਾਨੂੰ ਵੀ ਇਹ ਚਾਰ ਦੀਵਾਰੀ ਦਾ ਜਿਹੜਾ ਕੰਮ ਹੈ ਇੱਥੇ ਹੋ ਰਿਹਾ। ਮਿਸਤਰੀ ਵੀ ਜਿਹੜੇ ਲੱਗੇ ਹੋਏ ਨੇ। ਅੱਜ ਹੁਣ ਇੱਥੇ ਸਵੇਰੇ ਬੀਜੇਪੀ ਦੇ ਜਿਹੜੇ ਇਲਾਕਾ ਪ੍ਰਭਾਰੀ ਹੈ ਜਗਦੀਸ਼ ਜੱਗਾ ਜੀ, ਉਹ ਵੀ ਸਾਥੀਆਂ ਨਾਲ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਵੀ ਇੱਥੇ ਇਸ ਗੱਲ ਦਾ ਵਿਰੋਧ ਕੀਤਾ ਹੈ ਵੀ ਇਹ ਜੋ ਕਰਿਆ ਨਗਰ ਕੌਂਸਲ ਨੇ ਬਹੁਤ ਗਲਤ ਕੀਤਾ ਹੈ। ਪ੍ਰਸ਼ਾਸਨ ਨੂੰ ਜਿਹੜੇ ਜਿਹੜੇ ਮੁਲਾਜ਼ਮ, ਜਿਹੜੇ ਜਿਹੜੇ ਅਫਸਰ, ਜਿਹੜੇ ਜਿਹੜੇ ਅਧਿਕਾਰੀ ਜਾਂ ਨੇਤਾ ਇਸ ਕੰਮ ਦੇ ਵਿੱਚ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜੇ ਕਾਰਵਾਈ ਉਹਨਾਂ ਨੇ ਨਾ ਕੀਤੀ ਤਾਂ ਅਸੀਂ ਜਿਹੜਾ ਹੈ ਰੋਸ ਪ੍ਰਦਰਸ਼ਨ ਵੀ ਕਰਾਂਗੇ, ਸੜਕਾਂ ਵੀ ਜਾਮ ਕਰਾਂਗੇ ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿੰਨਾ ਜਲਦੀ ਹੋਵੇ ਇਹਨਾਂ ਨੂੰ ਇਹ ਮੰਦਿਰ ਜਿਹੜਾ ਹੈ ਪੂਰਾ ਭਾਵੇਂ ਮੰਦਿਰ ਜਿਹੜਾ ਹੈ ਬਣਾਉਣਾ ਚਾਹੀਦਾ ਹੈ। ਹੁਣ ਦੇਖਣਾ ਹੈ ਕਿ ਆਉਣ ਵਾਲੇ ਟਾਈਮ ਵਿੱਚ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ ਔਰ ਇਹ ਮੰਦਿਰ ਕਿੰਨਾ ਵੱਡਾ ਬਣਦਾ ਹੈ ਜਾਂ ਜਿਹੜਾ ਹੈ ਸਿਰਫ ਥੜਾ ਬਣ ਕੇ ਹੀ ਰੁਕ ਜਾਂਦਾ ਹੈ, ਇਹ ਆਉਣ ਵਾਲੇ ਟਾਈਮ ਪਤਾ ਲੱਗੇਗਾ। ਅਸੀਂ ਗੱਲ ਕਰਦੇ ਹਾਂ ਰਾਜਪੁਰਾ ਦੇ ਇਲਾਕਾ ਪ੍ਰਭਾਰੀ ਬੀਜੇਪੀ ਜਗਦੀਸ਼ ਜੱਗਾ ਔਰ ਉਹਨਾਂ ਦੇ ਨਾਲ ਆਏ ਸਾਥੀ ਨਾਲ, ਕੀ ਕਹਿਣਾ ਚਾਹੁੰਦੇ ਨੇ। ਤੇ ਅੱਜ ਤੁਸੀਂ ਕੀ ਕਾਰਵਾਈ ਦੀ ਮੰਗ ਰਹੇ ਹੋ? ਇੱਥੇ ਤੁਸੀਂ ਆਏ ਹੋ, ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪ੍ਰੇਮੀ ਜੀ, ਕੱਲ ਇਹ ਬਹੁਤ ਸਾਡੀ ਆਸਥਾ ਨਾਲ ਖੇਡਿਆ ਗਿਆ ਜਿਹੜਾ ਇਹ ਮੰਦਿਰ ਤੋੜ ਕੇ ਕਮੇਟੀ ਵਾਲਿਆਂ ਨੇ ਮੰਦਿਰ ਤੋੜਿਆ ਇੱਥੇ ਆ ਕੇ। ਤੇ ਮੈਂ ਇਹ ਦੇਖ ਰਿਹਾ ਵੀ ਇੱਥੇ ਕੋਈ ਨਾ ਕੋਈ ਰਾਜਨੀਤਿਕ ਖੇਡ ਵੀ ਖੇਡਿਆ ਜਾ ਰਿਹਾ। ਪਹਿਲਾਂ ਤਾਂ ਤੁਸੀਂ ਇਹ ਦੇਖੋ, ਇਹ ਕੱਲ ਮੈਂ ਇਹਨਾਂ ਦੀ ਦੇਖ ਰਿਹਾ ਸੀ ਨਿਊਜ਼ ਵੀ ਜਿਹੜਾ ਇਹ ਮੰਦਿਰ ਟੁੱਟਿਆ, ਇਹ ਜਿਹੜੀ ਪਹਿਲਾਂ ਇੱਥੇ ਸਰਕਾਰ ਦੂਜੀ ਹੁੰਦੀ ਸੀ, ਇੱਥੇ ਦੀ ਐਮਐਲਏ ਕਹਿੰਦੀ ਹੁੰਦੀ ਸੀ ਵੀ ਜਿਹੜੀ ਜੁੱਤੀ ਵੀ ਚੋਰੀ ਹੁੰਦੀ ਹੈ ਤਾਂ ਉਹ ਐਮਐਲਏ ਤੋਂ ਪੁੱਛੇ ਬਗੈਰ ਚੋਰੀ ਨਹੀਂ ਹੁੰਦੀ। ਤੁਸੀਂ ਆਪ ਦੱਸੋ, ਇੰਨਾ ਵੱਡਾ ਜਿਹੜਾ ਕਾਂਡ ਹੋਇਆ, ਸਾਡੇ ਧਰਮ ਦਾ ਅਨਾਦਰ ਹੋਇਆ ਹੈ ਵੀ ਇਹਦੇ ਇੱਥੇ ਪੁੱਛੇ ਬਗੈਰ ਇੱਥੇ ਤੋੜ ਕੇ ਗਏ ਨੇ ਤੇ ਹੁਣ ਬਿਆਨ ਦੇ ਰਹੇ ਨੇ ਵੀ ਇੱਕ ਥੜਾ ਤੋੜਦਾ ਹੈ, ਥੜਾ ਦਿਖ ਰਿਹਾ। ਇੱਥੇ ਸ਼ਿਵਲਿੰਗ ਦਾ ਸਥਾਪਨਾ ਹੋਈ ਹੋਈ ਹੈ ਤੇ ਮੂਰਤੀਆਂ ਦੀ ਸਥਾਪਨਾ ਹੋਈ ਹੋਈ ਹੈ, ਇਹ ਥੜਾ ਦਿਖ ਰਿਹਾ ਇਹਨਾਂ ਨੂੰ। ਤੇ ਕਿਤੇ ਨਾ ਕਿਤੇ ਇਹ ਰਾਜਨੀਤਿਕ ਵੀ, ਬਾਕੀ ਲੋਕ ਸਾਰੇ ਸਮਝਦਾਰ ਹੀ ਨੇ ਵੀ ਇੱਥੇ ਕੀ ਹੋ ਰਿਹਾ ਤੇ ਇਸ਼ਾਰਾ ਬਹੁਤ ਹੈ। ਤੇ ਸਾਡੀ ਜਿਹੜੀ ਮੰਗ ਹੈ, ਹੁਣੇ ਮੈਂ ਚੌਂਕੀ ਇੰਚਾਰਜ ਨਾਲ ਵੀ, ਐਸਐਚਓ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਜਿਨ੍ਹਾਂ ਦੇ ਇਹ ਕਮੇਟੀ ਵਾਲਿਆਂ ਜਿਨ੍ਹਾਂ ਨੇ ਤੋੜਿਆ, ਜਿਹਦਾ ਜਿਹਦਾ ਉਹ ਬਣਦਾ, ਜਾਂ ਅਸੀਂ ਦਰਖਾਸਤ ਵੀ ਦਿੱਤੀ ਹੈ, ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ।
ਨਹੀਂ, ਇੱਕ ਜਿਹੜੀ ਇੱਥੇ ਗੱਲ ਆ ਰਹੀ ਸੀ ਵੀ ਜਿਹੜੇ ਆਰੋਪੀ ਇੱਥੇ ਆਇਆ ਤੋੜਨ ਵਾਸਤੇ ਉਹਦੇ ਤੇ ਪਰਚਾ ਦਰਜ ਹੋਵੇ ਜਾਂ ਫਿਰ ਜਿਹੜੇ ਅਫਸਰ ਹੈ ਜਿਨ੍ਹਾਂ ਦੇ ਆਰਡਰ ਦੇ ਉੱਤੇ ਆਇਆ, ਕਿਉਂਕਿ ਜੇਸੀਬੀ ਵੀ ਇੱਥੇ ਆਈ ਸੀ, ਤੁਸੀਂ ਕੀ ਮੰਗ ਕਰਦੇ ਹੋ ਵੀ ਕਿਹਦੇ ਕਿਹਦੇ ਪਰਚਾ ਦਰਜ ਹੋਣਾ ਚਾਹੀਦਾ?
ਅਸੀਂ ਕਹਿੰਦੇ ਆ ਵੀ ਜਿਨ੍ਹਾਂ ਨੇ ਆਰਡਰ ਦਿੱਤਾ ਤੇ ਜਿਹੜੇ ਤੋੜਨ ਆਇਆ, ਸਾਰੇ ਦੋਵਾਂ ਤੇ ਹੀ ਪਰਚਾ ਦਰਜ ਹੋਣਾ ਚਾਹੀਦਾ ਤੇ ਸਾਡੀ ਇਹ ਮੰਗ ਹੈ। ਤੇ ਬਾਕੀ ਹੁਣ ਤੁਹਾਡੇ ਸਾਹਮਣੇ ਮੈਂ ਗੱਲ ਵੀ ਕੀਤੀ ਐਸਐਚਓ ਸਾਹਿਬ ਨੇ, ਕਹਿੰਦੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਜਿਹੜੀ ਤੁਸੀਂ ਦਰਖਾਸਤ ਦਿੱਤੀ ਹੈ ਤੇ ਤੁਹਾਨੂੰ ਥੋੜੀ ਦੇਰ ਵਿੱਚ ਦੱਸਦੇ ਆ। ਅਗਰ ਇਹਨਾਂ ਨੇ ਪਰਚਾ ਦਰਜ ਨਾ ਕੀਤਾ, ਅਸੀਂ ਰੋਡ ਜਾਮ ਕਰਾਂਗੇ। ਕੱਲ ਵੀ ਕਿਹਾ ਸੀ, ਹੁਣ ਵੀ ਕਹਿ ਰਹੇ ਹਾਂ। ਤੇ ਦੂਜੀ ਗੱਲ ਇਹ ਹੈ ਵੀ ਅਸੀਂ ਹੁਣ ਇਹ ਪੂਰਾ ਮੰਦਿਰ ਬਣਵਾਵਾਂਗੇ। ਐ ਨਹੀਂ ਵੀ ਇਹ ਹੁਣ ਉਹੀ ਉਸੇ ਤਰੀਕੇ ਨਾਲ ਬਣੂਗਾ। ਅਸੀਂ
ਨਹੀਂ ਜੱਗਾ ਜੀ, ਕੱਲ ਇੱਥੇ ਮਿੱਤਲ ਸਾਹਿਬ ਆਏ ਸੀ, ਉਹ ਕਹਿ ਕੇ ਗਏ ਵੀ ਅਸੀਂ ਪਹਿਲੇ ਨਾਲੋਂ ਵੱਡਾ ਜਿਹੜਾ
ਤੁਹਾਨੂੰ ਮੈਂ ਤੁਹਾਨੂੰ ਦੱਸਾਂ, ਮੇਰੀ ਵਾਈਫ ਵੀ ਇੱਥੇ ਖੜੀ ਹੈ, ਰੋਜ਼ ਇੱਥੇ ਪੂਜਾ ਕਰਕੇ ਜਾਂਦੀ ਹੈ।
आप अभी भी देख सकते हैं, वो देखिए।
ਹਾਂ ਰੋਜ਼ ਸਵੇਰੇ ਪਾਣੀ ਚਲਾ ਕੇ ਰੋਜ਼ ਇੱਥੇ, ਮਤਲਬ ਜਿੰਨੀ ਵੀ ਕਲੋਨੀ ਹਾਂ।
महादेव हैं। तो यहाँ पे सभी लोग आते हैं, हिंदू धर्म, सिख धर्म।
ਕਰੋ ਗੱਲ।
ਕੀ ਇਹਦੇ ਬਾਰੇ ਜਾਣਕਾਰੀ ਦਿਓ।
मैं रोज यहीं पे आती हूँ। आप देख सकते हो, इस टाइम भी ये पूजा करने के लिए आए हुए हैं। ये हमारे फलेश्वर महादेव हैं।
तो डेली आते हैं, कल बिना किसी ऑर्डर के पता नहीं कैसे आके यहाँ पे जेसीबी मशीन तोड़ के गई है यहाँ पे। तो ये पहले है कि इलीगल है बिल्कुल ही। कम से कम जो यहाँ के एमसी हैं तो उनके पास कोई रिटन नोटिस तो आना ही चाहिए, तभी ये कार्रवाई होनी चाहिए और लोगों को बताना चाहिए भी हम ऐसे ऐसे आए हैं, ये बहुत ही ज़्यादा गलत हुआ है।
बिल्कुल। टाइम देते हैं हमें।
कितने साल से पूजा कर रहे हैं यहाँ पे?
मेरे को कम से कम एक साल हो गया यहाँ पर आते हुए और उससे पहले का ही ये
कितने साल?
है 10 साल तक।
बना हुआ है ये। हाँ, एक साल मेरे को आते हुए यहाँ पे एक साल हुआ है।
आप सरकार से क्या कहना चाहते हैं?
मैं यही कहना चाहती हूँ कि यहाँ पे अच्छा से अच्छा मंदिर बनाना चाहिए और उनके ऊपर कार्रवाई करनी चाहिए जिन्होंने ये काम किया है।
ਇਹ ਕੱਲ ਲਗਭਗ 24 ਘੰਟੇ ਹੋ ਗਏ ਇਸ ਘਟਨਾ ਨੂੰ, ਤੁਸੀਂ ਅੱਜ ਕਿਉਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਸਫਾਈ ਤਾਂ ਹੋਣੀ ਚਾਹੀਏ। ਨਹੀਂ,
ਸਾਰੀ
हम कल भी आए थे, हम कल भी आए थे, कल यहीं ही हैं हम, कल से ही।
ਕੱਲ ਦੇ ਸਵੇਰੇ ਦੇ, ਕੱਲ ਸਵੇਰ ਦੇ ਇੱਥੇ ਅਸੀਂ 10 ਵਜੇ ਦੇ।
ਕੱਲ ਫਿਰ ਜਦੋਂ ਤੋੜਨ ਆਏ ਉਦੋਂ ਵਿਰੋਧ ਨਹੀਂ ਕੀਤਾ ਤੁਸੀਂ?
ਉਦੋਂ ਕੋਈ ਨਹੀਂ ਸੀ, ਉਹ ਤਾਂ ਤੜਕੇ ਆਏ ਤੋੜਨੇ ਆ, ਸਮਝ ਲਓ 7, 7:30 ਵਜੇ ਤੋੜਨ ਆਏ ਆ।
उस टाइम कोई पता ही नहीं है, कोई नोटिस नहीं था।
ਉਦੋਂ ਸਾਰੇ ਸੁੱਤੇ ਹੁੰਦੇ ਆ, ਕੋਈ ਅੰਦਰ ਬੈਠਾ, ਕੋਈ ਬਾਹਰ ਬੈਠਾ।
ਕਿੰਨੇ ਕੁ ਵਜੇ ਆਏ ਸੀ?
7:30, 7:30 ਦੀ ਗੱਲ ਹੈ।
ये मेरे को नहीं पता।
ਸਵੇਰੇ 7:30 ਵਜੇ?
ਸਾਨੂੰ 10 ਵਜੇ, ਮੈਨੂੰ 8:30 ਫੋਨ, 8:30 ਘੰਟੇ 9:30 ਵਜੇ। ਨਾ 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 ਨਾ, ਪਹਿਲਾਂ ਪਹਿਲਾਂ ਤੋੜ ਗਏ ਸੀ।
11 बार
ਮੈਂ 10:30 ਵਜੇ ਇੱਥੇ ਆਈ ਹਾਂ, ਮੈਨੂੰ ਫੋਨ ਆਇਆ 9:30 ਵਜੇ ਵੀ ਆਂਟੀ ਇੱਦਾਂ ਤਾਂ ਹੋ ਰਿਹਾ ਇੱਥੇ ਕੰਮ।
ਕਿਹਦੇ ਨਾਲ ਆ ਕੇ ਤੋੜਿਆ?
ਸਾਰੀ ਸੰਗਤ ਆ ਗਏ ਵੀ ਜੇਸੀਬੀ ਹੁੰਦੀ ਹੈ ਜਿਹੜੀ, ਉਹਦੇ ਨਾਲ ਤੋੜ ਕੇ ਗਏ ਆ, ਮਤਲਬ ਟਾਈਮ ਨਹੀਂ ਦਿਆ, 5 ਮਿੰਟ, 5 ਮਿੰਟ ਮੈਂ ਤੋੜ ਕੇ ਚਲੇ ਗਏ ਬਸ ਉਹ।
जेसीबी मशीन।
ਇੱਥੇ ਹਰ ਮੁਹੱਲਾ, ਹਰ ਗਲੀ 'ਚ ਮੰਦਰ ਹੈ ਕੋਈ ਨਾ ਕੋਈ। ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਕੋਈ ਮੰਦਰ ਨਹੀਂ ਹੈ। ਇੱਕ ਇਹੀ ਮੰਦਰ ਸੀ ਜਿੱਥੇ ਲੋਕੀ ਆ ਕੇ ਮੱਥਾ ਟੇਕਦੇ ਸੀ, ਆ ਕੇ ਆਪਣੀ ਪੂਜਾ ਅਰਚਨਾ ਕਰਦੇ ਸੀ ਔਰ ਸਾਡੀਆਂ ਮਹਿਲਾਵਾਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਇੱਥੇ ਹੀ ਆ ਕੇ ਆਪਣਾ ਸਭ ਕੁਛ ਜੋ ਹੈ ਪੂਜਾ ਕਰਦੀਆਂ ਸੀ ਔਰ ਇਹਨੂੰ ਹੀ ਆਪਣਾ ਇਸ਼ਟ ਦੇਵ ਮੰਨਦੀਆਂ ਸੀ। ਅਸੀਂ ਇੱਕ ਆਮ ਨਾਗਰਿਕ ਦੇ ਨਾਤੇ ਕਹਿ ਰਹੇ ਹਾਂ, ਸਾਡੇ 'ਚ ਕੋਈ ਰਾਜਨੀਤੀ ਵਾਲੀ ਗੱਲ ਨਹੀਂ ਹੈ। ਰਾਜਨੀਤੀ ਉਹ ਕਰ ਰਹੇ ਆ ਜਿਹੜੇ ਆਪ ਹੀ ਤੁੜਵਾ ਰਹੇ, ਆਪ ਹੀ ਬਣਵਾ ਰਹੇ। ਸਾਰੇ ਸ਼ਹਿਰ ਦੇ ਵਿੱਚ, ਖਾਸ ਤੌਰ ਹਿੰਦੂਆਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ਼ ਸੀ ਕਿ ਬਗੈਰ ਨੋਟਿਸ ਤੇ, ਬਗੈਰ ਕਿਸੇ ਗੱਲਬਾਤ ਤੇ ਕੋਈ ਇਹ ਮੰਦਰ ਅੜਿੱਕਾ ਨਹੀਂ ਦੇ ਰਿਹਾ, ਕੋਈ ਸੜਕ ਦੇ ਵਿੱਚ ਨਹੀਂ ਹੈ, ਕਿਸੇ ਨੂੰ ਕੋਈ ਤਕਲੀਫ ਨਹੀਂ, ਐਸੇ ਮੰਦਰ ਨੂੰ ਆ ਕੇ ਤੋੜ ਦੇਣਾ। ਔਰ ਜਦੋਂ ਇਹਨਾਂ ਨੇ ਦੇਖਿਆ ਕਿ ਇਹ ਜਿਹੜਾ ਹੈ ਰੋਸ਼ ਵੱਧਦਾ ਜਾ ਰਿਹਾ, ਬਹੁਤ ਵੱਡੇ ਇਕੱਠ, ਬਹੁਤ ਵੱਡਾ ਇਕੱਠ, ਜਗਦੀਸ਼ ਕੁਮਾਰ ਜੱਗਾ ਜੀ ਕਿਉਂਕਿ ਇਹ ਨੁਮਾਇੰਦਗੀ ਕਰ ਰਹੇ ਸ਼ਹਿਰ ਦੀ, ਇੱਕ ਬਰਾਦਰੀ ਦੀ ਨੁਮਾਇੰਦਗੀ ਕਰ ਰਹੇ ਹੈ, ਇਹਨਾਂ ਕੋਲ ਆਏ ਕਿ ਐਡਾ ਵੱਡਾ ਧੱਕਾ ਹੋ ਗਿਆ। ਇਸ ਕਲੋਨੀ ਦੇ ਵਿੱਚ ਹਰ ਤਰੀਕੇ ਦੀ ਰਾਜਨੀਤੀ ਚੱਲ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਗਦੀਸ਼ ਕੁਮਾਰ ਜੱਗਾ ਨੂੰ ਡਾਊਨ ਕੀਤਾ ਜਾਏ ਔਰ ਅਸੀਂ ਹੋਣ ਨਹੀਂ ਦੇਣਾ।